ਕਿੱਦਾਂ ਬਈ ਭਗਵੰਤ ਸਿਆਂ, ਹੁਣ ਕਦੋਂ ਖੋਲ੍ਹਣਾ ਮੁਰਗੀ ਖਾਨਾ? ਪਰੰਤੂ ਕੱਲ੍ਹ ਜੋ ਇੰਡੀਪੈਂਡੈਂਸ ਡੇ ਦੇ ਫੰਕਸ਼ਨ ਦੇ ਉੱਤੇ ਭਗਵੰਤ ਮਾਨ ਇੱਕ ਬੁਲਟ ਪ੍ਰੂਫ ਦੇ ਕੈਬਿਨ ਦੇ ਵਿੱਚ ਦੀ ਆਣ ਕੇ ਲੋਕਾਂ ਨੂੰ ਜਦੋਂ ਕਰ ਰਿਹਾ ਸੀਗਾ ਸੰਬੋਧਨ ਤੇ ਝੂਠ ਝਾਟ ਬੋਲ ਰਿਹਾ ਸੀਗਾ। ਪਹਿਲਾਂ ਇਹਦੀ ਵੀਡੀਓ ਸੁਣੋ ਜਦੋਂ ਇਹ ਦੂਜਿਆਂ ਨੂੰ ਸਿਕਿਉਰਿਟੀ ਤੇ ਟਿੱਚਰਾਂ ਕਰਦਾ ਸੀ। ਆਹ ਸੁਣੋ।
ਹਾਂ, ਸਾਨੂੰ ਤਾਂ ਖਤਰਾ ਹੈ। ਮੈਂ ਕਿਹਾ ਜਦੋਂ ਲੋਕ ਹੀ ਨਹੀਂ ਤੁਹਾਨੂੰ ਕਹਿਣਾ, ਫਿਰ ਤੁਹਾਨੂੰ ਖਤਰਾ ਕਾਹਦਾ ਫਿਰ? ਕੋਈ ਹੋਰ ਕੰਮ ਕਰ ਲਓ ਤੇ ਮੁਰਗੀ ਖਾਨਾ ਖੋਲ੍ਹ ਲਓ, ਹੋਰ 50 ਕੰਮ ਨੇ। ਕਿਉਂ ਖਤਰੇ ਵਾਲਾ ਕੰਮ ਕਰਦੇ ਹੋ ਤੁਸੀਂ? ਖਤਰਾ ਹੈ।
ਜੇ ਐਡਾ ਖਤਰਾ ਮਹਿਸੂਸ ਕਰਦੇ ਆ, ਕੋਈ ਹੋਰ ਕੰਮ ਕਰ ਲਓ ਯਾਰ, ਮੁਰਗੀ ਖਾਨਾ ਖੋਲ੍ਹ ਲਓ। ਤੇ ਭਾਈ ਸਾਹਿਬ, ਫਿਰ ਹੁਣ ਸਮਾਂ ਤੇਰੇ ਵਾਸਤੇ ਮੁਰਗੀ ਖਾਨਾ ਖੋਲ੍ਹਣ ਵਾਲਾ, ਕਿਉਂਕਿ ਕੱਲ੍ਹ ਦੀ ਤਸਵੀਰ ਕੀ ਦਿਖਾ ਰਹੀ ਹੈ, ਆ ਦੇਖੋ, ਇੰਡੀਪੈਂਡੈਂਸ ਡੇ ਦੇ ਉੱਤੇ ਆ ਦੇਖੋ। ਔਰ ਇਹ ਪਤਾ ਲੱਗਿਆ ਵਾ ਕਿ 16 ਲੱਖ ਰੁਪਈਆ ਖਰਚਿਆ ਗਿਆ ਪੰਜਾਬ ਦਾ ਇਸ ਬੁਲਟ ਪ੍ਰੂਫ ਕੈਬਿਨ ਨੂੰ ਬਣਾਉਣ ਵਾਸਤੇ। ਜਿਹੜਾ ਵੀਆਈਪੀ ਕਲਚਰ ਦਾ ਇਹਨਾਂ ਨੇ ਸਭ ਤੋਂ ਵੱਡਾ ਵਾਅਦਾ ਕੀਤਾ ਸੀਗਾ ਸਾਰੇ ਦੇਸ਼ ਨਾਲ, ਵਿੱਚੇ ਕੇਜਰੀਵਾਲ ਨੇ, ਵਿੱਚੇ ਹੀ ਇਹਨਾਂ ਦੇ ਹੋਰ ਆਗੂਆਂ ਨੇ, ਇਹਨਾਂ ਨੇ ਰੱਜ ਕੇ ਉਸ ਨੂੰ ਤੋੜਿਆ ਪਹਿਲਾਂ ਤਾਂ। ਅੱਜ ਤੁਸੀਂ ਦੇਖ ਰਹੇ ਹੋ ਸਾਰੇ ਕਿ 100-100 ਗੱਡੀ ਦੇ ਕਾਫਲੇ 'ਚ ਭਗਵੰਤ ਮਾਨ ਜਾ ਰਿਹਾ ਵਾ। ਆ ਜਿਹੜੀਆਂ ਲੈਕਸਸ, ਟੋਯੋਟਾ ਗੱਡੀਆਂ ਨਾਰਮਲ ਕੋਰਸ ਹੀ 3-4 ਕਰੋੜ ਰੁਪਏ ਦੀਆਂ ਹੈਗੀਆਂ, ਲੇਕਿਨ ਉਹਨੂੰ ਬੁਲਟ ਪ੍ਰੂਫ ਕਰਾਉਣ ਵਾਸਤੇ ਹੋਰ ਕਰੋੜ 1.5 ਕਰੋੜ ਰੁਪਏ ਖਰਚਾ ਜਾ ਰਿਹਾ ਔਰ ਸਾਰਾ ਟੱਬਰ ਚੜ੍ਹ ਰਿਹਾ ਬੁਲਟ ਪ੍ਰੂਫ ਗੱਡੀਆਂ ਦੇ ਵਿੱਚ, ਪਿੱਛੇ ਕੇਜਰੀਵਾਲ ਸਾਹਿਬ ਚੜ੍ਹ ਰਹੇ ਨੇ। ਵੀਆਈਪੀ ਕਲਚਰ ਦਾ, ਸਿਕਿਉਰਿਟੀ ਦਾ ਇਹਨਾਂ ਨੇ ਇੱਕ ਮਜ਼ਾਕ ਬਣਾ ਕੇ ਰਖਾ ਦਿੱਤਾ ਵਾ। ਔਰ ਜਿਹੜੀ ਆਹ ਗੱਲ ਜਿਹੜਾ ਦੂਜਿਆਂ ਨੂੰ ਕਹਿੰਦਾ ਸੀ ਮੁਰਗੀ ਖਾਨਾ, ਮੁਰਗੀ ਖਾਨਾ, ਕਦੀ ਮਾੜਾ ਮੋਟਾ ਅੰਦਰ ਝਾਤ ਮਾਰ ਕੇ ਦੇਖੂਗਾ ਇਹ ਕਿ ਹਾਂ ਮੈਂ ਕਰ ਕੀ ਰਿਹਾ, ਮੈਂ ਕਹਿੰਦਾ ਕੀ ਸੀਗਾ ਤੇ ਮੈਂ ਕਰ ਕੀ ਰਿਹਾ ਵਾਂ। ਪਿਛਲੇ ਦਿਨਾਂ ਵਿੱਚ ਨਿਤਿਨ ਗਡਕਰੀ, ਜਿਹੜੇ ਸਾਡੇ ਸਰਫੇਸ ਟਰਾਂਸਪੋਰਟ ਮਿਨਿਸਟਰ ਨੇ ਜਿਹੜੇ, ਉਹਨਾਂ ਨੇ ਬਿਆਨ ਦਿੱਤਾ ਕਿ NHAI ਦੇ ਪ੍ਰੋਜੈਕਟ ਅਸੀਂ ਸਾਰੇ ਬੰਦ ਕਰ ਦੇਣੇ ਪੰਜਾਬ ਦੇ ਵਿੱਚ, ਕਿਉਂਕਿ ਸਾਡੇ ਸਟਾਫ ਨੂੰ ਪੰਜਾਬ ਦੇ ਵਿੱਚ ਬਹੁਤ ਖਤਰਾ ਵਾ, law and order position Punjab ਦੀ ਠੀਕ ਨਹੀਂ ਗੀ। ਪਰੰਤੂ ਭਗਵੰਤ ਮਾਨ ਦਾ ਇੱਕ ਵਾਪਸ ਬਿਆਨ ਆਉਂਦਾ ਵਾ ਕਿ ਗਡਕਰੀ ਸਾਹਿਬ ਨੂੰ ਕਿ ਪੰਜਾਬ ਦੇ ਵਿੱਚ ਬਿਲਕੁਲ ਅਮਨ ਸ਼ਾਂਤੀ ਆ ਤੇ ਕੋਈ ਲਾਅ ਐਂਡ ਆਰਡਰ the issue ਨਹੀਂਗਾ। ਤੇ ਜੇ ਅਗਰ ਲਾਅ ਐਂਡ ਆਰਡਰ the issue ਨਹੀਂਗਾ ਤੇ ਫਿਰ ਆਪਾਂ 16 ਲੱਖ ਰੁਪਏ ਦੀ ਬੁਲਟ ਪ੍ਰੂਫ ਦੀ ਕੈਬਿਨ ਬਣਾ ਕੇ ਕਿਉਂ ਬੈਠੇ ਹੋਏ ਆ? ਜੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the issue ਕੋਈ ਨਹੀਂਗਾ ਤੇ ਫਿਰ ਪਿਛਲੇ 2 ਸਾਲ ਤੋਂ ਉੱਤੇ ਸਿੱਧੂ ਮੂਸੇਵਾਲੇ ਨੂੰ ਇਨਸਾਫ ਕਿਉਂ ਨਹੀਂ ਦਿੱਤਾ ਜਾ ਰਿਹਾ? ਜਿਹੜਾ ਕਤਲ ਦਿਨ ਦਿਹਾੜੇ ਗੈਂਗਸਟਰਾਂ ਨੇ ਸ਼ਰੇਆਮ ਪਤਾ ਨਹੀਂ ਕਿੱਡੇ ਆਟੋਮੈਟਿਕ ਵੈਪਨਸ ਦੇ ਨਾਲ ਸਾਡਾ ਇੱਕ ਬਿਹਤਰੀਨ ਕਲਾਕਾਰ, ਨੌਜਵਾਨ, ਵਿਸ਼ਵ ਪੱਧਰ ਦਾ, ਉਹਨੂੰ ਢੇਰੀ ਕਰ ਦਿੱਤਾ, ਉਹਦਾ ਵੀ ਇਨਸਾਫ ਨਹੀਂ ਦੇ ਸਕੇ। ਜੇ ਲਾਅ ਐਂਡ ਆਰਡਰ ਏਡਾ ਅੱਛਾ ਤੇ ਫਿਰ ਗੈਂਗਸਟਰ ਲਾਰੈਂਸ ਬਿਸ਼ਨੋਈ ਵਰਗੇ ਜੇਲ੍ਹਾਂ 'ਚੋਂ ਬਹਿ ਕੇ ਇੰਟਰਵਿਊ ਕਿੱਦਾਂ ਦੇ ਰਹੇ ਨੇ? That means ਤੁਹਾਡਾ ਜੇਲ੍ਹ ਦਾ ਨਿਜ਼ਾਮ ਸਾਰਾ ਬਿਲਕੁਲ ਛਿੱਕੇ ਤੇ ਟੰਗਿਆ ਹੋਇਆ। ਜੇ ਲਾਅ ਐਂਡ ਆਰਡਰ ਏਡਾ ਹੀ ਅੱਛਾ ਸੀ ਪੰਜਾਬ ਦੇ ਵਿੱਚ ਤੇ ਫਿਰ ਤੁਸੀਂ ਬੇਅਦਬੀਆਂ ਕਰਨ ਵਾਲੇ ਗੁਨਾਹਗਾਰਾਂ ਨੂੰ ਅੱਜ ਤੱਕ ਸਜ਼ਾ ਕਿਉਂ ਨਹੀਂ ਦਵਾ ਸਕੇ?
ਫਿਰ ਤੁਸੀਂ ਡੇਰਾ ਸੱਚਾ ਸੌਦਾ ਦੇ ਮੁਖੀਆ ਦੀ 295A ਦੀ ਪ੍ਰਵਾਨਗੀ ਦੇ ਉੱਤੇ ਕਿਉਂ ਬੈਠੇ ਹੋਏ ਹੋ? ਜਿੰਨੇ ਟਰਾਇਲ ਸੀ ਸਾਰੇ ਰੋਕ ਦਿੱਤੇ ਉਹਨਾਂ ਨੇ। ਔਰ ਪੰਜਾਬ ਦੇ ਵਿੱਚ ਦਿਨ ਦਿਹਾੜੇ ਰੋਜ਼ ਕਤਲੋ ਗਾਰਤ ਹੋ ਰਹੀ ਹੈ, ਬੁਰੀ ਹਾਲਾਤ ਹੈ ਲਾਅ ਐਂਡ ਆਰਡਰ ਦੇ। ਔਰਤਾਂ ਸ਼ਾਮ ਪਿੰਡਾਂ 'ਚ ਬਾਹਰ ਨਹੀਂ ਨਿਕਲਦੀਆਂ, ਉਹਨਾਂ ਦੀਆਂ ਕੰਨਾਂ ਦੀਆਂ ਬਾਲੀਆਂ ਲਾਹੀਆਂ ਜਾ ਰਹੀਆਂ, ਵਗੈਰਾ ਵਗੈਰਾ ਵਗੈਰਾ। ਇਹ ਲਾਅ ਐਂਡ ਆਰਡਰ ਪੰਜਾਬ ਦਾ ਇਸ ਵਕਤ ਦੀ ਪੋਜੀਸ਼ਨ ਹੈਗੀ ਆ। ਚੀਫ ਮਿਨਿਸਟਰ ਜਦ ਖੁਦ ਇੰਨਾ ਆਪਣੇ ਆਪ ਨੂੰ ਭੈ ਦੇ ਮਾਹੌਲ ਵਿੱਚ ਹੈ ਕਿ ਉਹਨੂੰ 16 ਲੱਖ ਰੁਪਏ ਦੀ ਕੈਬਿਨ, ਫਿਰ ਪਿੱਛੇ ਪੁਲਿਸ ਵਾਲੇ ਸਾਰੇ ਆਫਸਰਸ ਚਾਹੀਦੇ ਨੇ, ਪੁਲਿਸ ਦਾ ਪੂਰਾ ਅਮਲਾ ਚਾਹੀਦਾ, ਤੇ ਫਿਰ ਆਮ ਆਦਮੀ ਕਿੱਦਾਂ ਭਰੋਸਾ ਕਰ ਲਵੇ ਤੁਹਾਡੇ ਲਾਅ ਐਂਡ ਆਰਡਰ ਦੇ ਬਿਆਨ ਤੇ? ਦੂਜਾ, ਕੱਲ੍ਹ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ ਉੱਥੋਂ ਇੰਡੀਪੈਂਡੈਂਸ ਡੇ ਤੇ ਕਿ ਜੀ ਅਸੀਂ ਨਸ਼ੇ ਨੂੰ ਤਾਂ ਹੁਣ ਐਡਾ ਵੱਡਾ ਰਿਐਕਸ਼ਨ ਕਰਾਂਗੇ ਕਿ ਨਸ਼ਾ ਜਿਹੜਾ ਉਸ ਨੂੰ ਜੜ੍ਹੋਂ ਪੁੱਟ ਕੇ ਸੁੱਟ ਦਿਆਂਗੇ। 2.5 ਸਾਲ ਦਾ ਸਮਾਂ ਹੋ ਚੁੱਕਾ ਤਕਰੀਬਨ, ਅੱਧੀ ਟਰਮ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਖਤਮ ਹੋ ਚੁੱਕੀ ਆ, ਪਰ ਨਸ਼ੇ ਦੇ ਕੀ ਹਾਲਾਤ ਨੇ? ਕੋਈ ਦਿਨ ਨਹੀਂ ਜਾਂਦਾ ਜਦੋਂ ਓਵਰਡੋਜ਼ ਨਾਲ ਸਾਡੇ ਬੱਚੇ, ਲੜਕੀਆਂ ਓਵਰਡੋਜ਼ ਨਾਲ ਟੀਕੇ ਲਾ ਲਾ ਕੇ ਨਹੀਂ ਮਰ ਜਾਂਦੀਆਂ। ਕਿੱਦਾਂ ਬਈ ਭਗਵੰਤ ਸਿਹਾਂ ਹੁਣ ਕਦੋਂ ਖੋਲ੍ਹਣਾ ਮੁਰਗੀ ਖਾਨਾ? ਨਾਰਮਲ ਕੋਰਸ ਵਿੱਚ ਦੋਸਤੋ ਮੈਂ ਕਦੀ ਕੁਝ ਮਜ਼ਾਕੀਆ ਪੋਲਿਟਿਕਸ ਨਹੀਂ ਕੀਤੀ। ਮੇਰੀ ਜਿੰਨੀ ਜੱਦੋਜਹਿਦ ਆ ਉਹ ਕੰਪਲੀਟ ਸੰਜੀਦਾ ਵਾ ਔਰ ਫੈਕਟਸ ਤੇ ਤੱਥਾਂ ਤੇ ਆਧਾਰਿਤ ਮੈਂ ਗੱਲ ਕਰਦਾ। ਪਰੰਤੂ ਕੱਲ੍ਹ ਜੋ ਇੰਡੀਪੈਂਡੈਂਸ ਡੇ ਦੇ ਫੰਕਸ਼ਨ ਦੇ ਉੱਤੇ ਭਗਵੰਤ ਮਾਨ ਇੱਕ ਬੁਲਟ ਪ੍ਰੂਫ ਦੇ ਕੈਬਿਨ ਦੇ ਵਿੱਚ ਦੀ ਆਣ ਕੇ ਲੋਕਾਂ ਨੂੰ ਜਦੋਂ ਕਰ ਰਿਹਾ ਸੀਗਾ ਸੰਬੋਧਨ ਤੇ ਝੂਠ ਝਾਟ ਬੋਲ ਰਿਹਾ ਸੀਗਾ, ਉਦੋਂ ਮੇਰਾ ਦਿਲ ਕੀਤਾ ਕਿ ਇੱਕ ਵਾਰ ਇਹਦੇ ਲਹਿਜੇ ਵਿੱਚ ਇਹਨੂੰ ਜਵਾਬ ਦਿੱਤਾ ਜਾਵੇ। ਪਹਿਲਾਂ ਇਹਦੀ ਵੀਡੀਓ ਸੁਣੋ ਜਦੋਂ ਇਹ ਦੂਜਿਆਂ ਨੂੰ ਸਿਕਿਉਰਿਟੀ ਤੇ ਟਿੱਚਰਾਂ ਕਰਦਾ ਸੀ। ਆਹ ਸੁਣੋ।
ਹਾਂ, ਸਾਨੂੰ ਤਾਂ ਖਤਰਾ ਹੈ। ਮੈਂ ਕਿਹਾ ਜਦੋਂ ਲੋਕ ਹੀ ਨਹੀਂ ਤੁਹਾਨੂੰ ਪਿਆਰ ਕਰਦੇ, ਤੁਹਾਨੂੰ ਖਤਰਾ ਕਾਹਦਾ? ਕੋਈ ਹੋਰ ਕੰਮ ਕਰ ਲਓ ਤਾਂ ਮੁਰਗੀ ਖਾਨਾ ਖੋਲ੍ਹ ਲਓ, ਹੋਰ ਕੋਈ ਨਾ ਕੰਮ ਨਹੀਂ। ਕਿਉਂ ਖਤਰੇ ਵਾਲਾ ਕੰਮ ਕਰਦੇ ਹੋ ਤੁਸੀਂ? ਖਤਰਾ ਹੈ।
ਸੁਣ ਲਿਆ ਜੀ, ਇਹ ਕਹਿੰਦਾ ਕਿ ਆਹ ਦੂਜੇ ਲੀਡਰਾਂ ਨੂੰ, ਚਲੋ ਉਸ ਵਕਤ ਚਾਹੇ ਅਕਾਲੀਆਂ, ਕਾਂਗਰਸ, ਦੂਜਿਆਂ ਨੂੰ ਇਹ ਸ਼ੁਗਲ ਕਰ ਰਿਹਾ ਵਾ ਕਿ ਜੇ ਐਡਾ ਖਤਰਾ ਮਹਿਸੂਸ ਕਰਦੇ ਆ, ਕੋਈ ਹੋਰ ਕੰਮ ਕਰ ਲਓ ਯਾਰ, ਮੁਰਗੀ ਖਾਨਾ ਖੋਲ੍ਹ ਲਓ। ਤੇ ਭਾਈ ਸਾਹਿਬ ਫਿਰ ਹੁਣ ਸਮਾਂ ਤੇਰੇ ਵਾਸਤੇ ਮੁਰਗੀ ਖਾਨਾ ਖੋਲ੍ਹਣ ਵਾਲਾ, ਕਿਉਂਕਿ ਕੱਲ੍ਹ ਦੀ ਤਸਵੀਰ ਕੀ ਦਿਖਾ ਰਹੀ ਹੈ, ਆਹ ਦੇਖੋ ਇੰਡੀਪੈਂਡੈਂਸ ਡੇ ਦੇ ਉੱਤੇ, ਆਹ ਦੇਖੋ। ਔਰ ਇਹ ਪਤਾ ਲੱਗਿਆ ਵਾ ਕਿ 16 ਲੱਖ ਰੁਪਈਆ ਖਰਚਿਆ ਗਿਆ ਪੰਜਾਬ ਦਾ ਇਸ ਬੁਲਟ ਪ੍ਰੂਫ ਕੈਬਿਨ ਨੂੰ ਬਣਾਉਣ ਵਾਸਤੇ। ਅੱਛਾ, ਇੱਥੇ ਹੀ ਬਸ ਨਹੀਂ, ਜਿਹੜਾ ਵੀਆਈਪੀ ਕਲਚਰ ਦਾ ਇਹਨਾਂ ਨੇ ਸਭ ਤੋਂ ਵੱਡਾ ਵਾਅਦਾ ਕੀਤਾ ਸੀਗਾ ਸਾਰੇ ਦੇਸ਼ ਨਾਲ, ਵਿੱਚੇ ਕੇਜਰੀਵਾਲ ਨੇ, ਵਿੱਚੇ ਹੀ ਇਹਨਾਂ ਦੇ ਹੋਰ ਆਗੂਆਂ ਨੇ, ਇਹਨਾਂ ਨੇ ਰੱਜ ਕੇ ਉਸ ਨੂੰ ਤੋੜਿਆ ਪਹਿਲਾਂ ਤਾਂ। ਅੱਜ ਤੁਸੀਂ ਦੇਖ ਰਹੇ ਹੋ ਸਾਰੇ ਕਿ 100-100 ਗੱਡੀ ਦੇ ਕਾਫਲੇ 'ਚ ਭਗਵੰਤ ਮਾਨ ਜਾ ਰਿਹਾ ਵਾ। ਆਹ ਜਿਹੜੀਆਂ ਲੈਕਸਸ, ਟੋਯੋਟਾ ਗੱਡੀਆਂ ਨਾਰਮਲ ਕੋਰਸ ਹੀ 3-4 ਕਰੋੜ ਰੁਪਏ ਦੀਆਂ ਹੈਗੀਆਂ, ਲੇਕਿਨ ਉਹਨੂੰ ਬੁਲਟ ਪ੍ਰੂਫ ਕਰਾਉਣ ਵਾਸਤੇ ਹੋਰ ਕਰੋੜ 1.5 ਕਰੋੜ ਰੁਪਏ ਖਰਚਾ ਜਾ ਰਿਹਾ ਔਰ ਸਾਰਾ ਟੱਬਰ ਚੜ੍ਹ ਰਿਹਾ ਬੁਲਟ ਪ੍ਰੂਫ ਗੱਡੀਆਂ ਦੇ ਵਿੱਚ, ਪਿੱਛੇ ਕੇਜਰੀਵਾਲ ਸਾਹਿਬ ਚੜ੍ਹ ਰਹੇ ਨੇ।
ਵੀਆਈਪੀ ਕਲਚਰ ਦਾ, ਸਿਕਿਉਰਿਟੀ ਦਾ ਇਹਨਾਂ ਨੇ ਇੱਕ ਮਜ਼ਾਕ ਬਣਾ ਕੇ ਰਖਾ ਦਿੱਤਾ ਵਾ। ਔਰ ਜਿਹੜੀ ਆਹ ਗੱਲ ਜਿਹੜਾ ਦੂਜਿਆਂ ਨੂੰ ਕਹਿੰਦਾ ਸੀ ਮੁਰਗੀ ਖਾਨਾ, ਮੁਰਗੀ ਖਾਨਾ, ਕਦੀ ਮਾੜਾ ਮੋਟਾ ਅੰਦਰ ਝਾਤ ਮਾਰ ਕੇ ਦੇਖੂਗਾ ਇਹ ਕਿ ਹਾਂ ਮੈਂ ਕਰ ਕੀ ਰਿਹਾ, ਮੈਂ ਕਹਿੰਦਾ ਕੀ ਸੀਗਾ ਤੇ ਮੈਂ ਕਰ ਕੀ ਰਿਹਾ ਵਾਂ। ਔਰ ਸਿਕਿਉਰਿਟੀ ਦੇ ਮਸਲੇ ਤੇ ਆਣ ਕੇ ਪਿਛਲੇ ਦਿਨਾਂ ਵਿੱਚ ਨਿਤਿਨ ਗਡਕਰੀ, ਜਿਹੜੇ ਸਾਡੇ ਸਰਫੇਸ ਟਰਾਂਸਪੋਰਟ ਮਿਨਿਸਟਰ ਨੇ ਜਿਹੜੇ, ਉਹਨਾਂ ਨੇ ਬਿਆਨ ਦਿੱਤਾ ਕਿ NHAI ਦੇ ਪ੍ਰੋਜੈਕਟ ਅਸੀਂ ਸਾਰੇ ਬੰਦ ਕਰ ਦੇਣੇ ਪੰਜਾਬ ਦੇ ਵਿੱਚ, ਕਿਉਂਕਿ ਸਾਡੇ ਸਟਾਫ ਨੂੰ ਪੰਜਾਬ ਦੇ ਵਿੱਚ ਬਹੁਤ ਖਤਰਾ ਵਾ, law and order position Punjab ਦੀ ਠੀਕ ਨਹੀਂ ਗੀ। ਪਰੰਤੂ ਭਗਵੰਤ ਮਾਨ ਦਾ ਇੱਕ ਵਾਪਸ ਬਿਆਨ ਆਉਂਦਾ ਵਾ ਕਿ ਗਡਕਰੀ ਸਾਹਿਬ ਨੂੰ ਕਿ ਪੰਜਾਬ ਦੇ ਵਿੱਚ ਬਿਲਕੁਲ ਅਮਨ ਸ਼ਾਂਤੀ ਆ ਤੇ ਕੋਈ ਲਾਅ ਐਂਡ ਆਰਡਰ the issue ਨਹੀਂਗਾ। ਤੇ ਜੇ ਅਗਰ ਲਾਅ ਐਂਡ ਆਰਡਰ the issue ਨਹੀਂਗਾ ਤੇ ਫਿਰ ਆਪਾਂ 16 ਲੱਖ ਰੁਪਏ ਦੀ ਬੁਲਟ ਪ੍ਰੂਫ ਦੀ ਕੈਬਿਨ ਬਣਾ ਕੇ ਕਿਉਂ ਬੈਠੇ ਹੋਏ ਆ? ਨੰਬਰ 1। ਨੰਬਰ 2, ਜੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the issue ਕੋਈ ਨਹੀਂਗਾ ਤੇ ਫਿਰ ਪਿਛਲੇ 2 ਸਾਲ ਤੋਂ ਉੱਤੇ ਸਿੱਧੂ ਮੂਸੇਵਾਲੇ ਨੂੰ ਇਨਸਾਫ ਕਿਉਂ ਨਹੀਂ ਦਿੱਤਾ ਜਾ ਰਿਹਾ? ਜਿਹੜਾ ਕਤਲ ਦਿਨ ਦਿਹਾੜੇ ਗੈਂਗਸਟਰਾਂ ਨੇ ਸ਼ਰੇਆਮ ਪਤਾ ਨਹੀਂ ਕਿੱਡੇ ਆਟੋਮੈਟਿਕ ਵੈਪਨਸ ਦੇ ਨਾਲ ਸਾਡਾ ਇੱਕ ਬਿਹਤਰੀਨ ਕਲਾਕਾਰ, ਨੌਜਵਾਨ, ਵਿਸ਼ਵ ਪੱਧਰ ਦਾ, ਉਹਨੂੰ ਢੇਰੀ ਕਰ ਦਿੱਤਾ, ਉਹਦਾ ਵੀ ਇਨਸਾਫ ਨਹੀਂ ਦੇ ਸਕੇ। ਉਹਦਾ ਤੁਸੀਂ ਕਹੀ ਜਾਂਦੇ ਲਾਅ ਐਂਡ ਆਰਡਰ ਬਿਲਕੁਲ ਬਹੁਤ ਅੱਛਾ ਵਾ। ਜੇ ਲਾਅ ਐਂਡ ਆਰਡਰ ਏਡਾ ਅੱਛਾ ਤੇ ਫਿਰ ਗੈਂਗਸਟਰ ਲਾਰੈਂਸ ਬਿਸ਼ਨੋਈ ਵਰਗੇ ਜੇਲ੍ਹਾਂ 'ਚੋਂ ਬਹਿ ਕੇ ਇੰਟਰਵਿਊ ਕਿੱਦਾਂ ਦੇ ਰਹੇ ਨੇ? That means ਤੁਹਾਡਾ ਜੇਲ੍ਹ ਦਾ ਨਿਜ਼ਾਮ ਸਾਰਾ ਬਿਲਕੁਲ ਛਿੱਕੇ ਤੇ ਟੰਗਿਆ ਹੋਇਆ। ਜੇ ਲਾਅ ਐਂਡ ਆਰਡਰ ਏਡਾ ਹੀ ਅੱਛਾ ਸੀ ਪੰਜਾਬ ਦੇ ਵਿੱਚ ਤੇ ਫਿਰ ਤੁਸੀਂ ਬੇਅਦਬੀਆਂ ਕਰਨ ਵਾਲੇ ਗੁਨਾਹਗਾਰਾਂ ਨੂੰ ਅੱਜ ਤੱਕ ਸਜ਼ਾ ਕਿਉਂ ਨਹੀਂ ਦਵਾ ਸਕੇ? ਫਿਰ ਤੁਸੀਂ ਡੇਰਾ ਸੱਚਾ ਸੌਦਾ ਦੇ ਮੁਖੀਆ ਦੀ 295 ਏ ਦੀ ਪ੍ਰਵਾਨਗੀ ਦੇ ਉੱਤੇ ਕਿਉਂ ਬੈਠੇ ਹੋਏ ਹੋ? ਜਿੰਨੇ ਟ੍ਰਾਇਲ ਸੀ ਸਾਰੇ ਰੋਕ ਦਿੱਤੇ ਉਹਨਾਂ ਨੇ। ਔਰ ਪੰਜਾਬ ਦੇ ਵਿੱਚ ਦਿਨ ਦਿਹਾੜੇ ਰੋਜ਼ ਕਤਲੋ ਗਾਰਤ ਹੋ ਰਹੀ ਹੈ, ਬੁਰੀ ਹਾਲਾਤ ਹੈ ਲਾਅ ਐਂਡ ਆਰਡਰ ਦੇ। ਔਰਤਾਂ ਸ਼ਾਮ ਪਿੰਡਾਂ 'ਚ ਬਾਹਰ ਨਹੀਂ ਨਿਕਲਦੀਆਂ, ਉਹਨਾਂ ਦੀਆਂ ਕੰਨਾਂ ਦੀਆਂ ਬਾਲੀਆਂ ਲਾਹੀਆਂ ਜਾ ਰਹੀਆਂ, ਵਗੈਰਾ ਵਗੈਰਾ ਵਗੈਰਾ। ਇਹ ਲਾਅ ਐਂਡ ਆਰਡਰ ਪੰਜਾਬ ਦਾ ਇਸ ਵਕਤ ਦੀ ਪੋਜੀਸ਼ਨ ਹੈਗੀ ਆ। ਔਰ ਚੀਫ ਮਿਨਿਸਟਰ ਜਦ ਖੁਦ ਇੰਨਾ ਆਪਣੇ ਆਪ ਨੂੰ ਭੈ ਦੇ ਮਾਹੌਲ ਵਿੱਚ ਹੈ ਕਿ ਉਹਨੂੰ 16 ਲੱਖ ਰੁਪਏ ਦੀ ਕੈਬਿਨ, ਫਿਰ ਪਿੱਛੇ ਪੁਲਿਸ ਵਾਲੇ ਸਾਰੇ ਆਫਸਰਸ ਚਾਹੀਦੇ ਨੇ, ਪੁਲਿਸ ਦਾ ਪੂਰਾ ਅਮਲਾ ਚਾਹੀਦਾ, ਤੇ ਫਿਰ ਆਮ ਆਦਮੀ ਕਿੱਦਾਂ ਭਰੋਸਾ ਕਰ ਲਵੇ ਤੁਹਾਡੇ ਲਾਅ ਐਂਡ ਆਰਡਰ ਦੇ ਬਿਆਨ ਦੇ ਉੱਤੇ? ਦੂਜਾ, ਕੱਲ੍ਹ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ ਉੱਥੋਂ ਇੰਡੀਪੈਂਡੈਂਸ ਡੇ ਤੇ ਕਿ ਜੀ ਅਸੀਂ ਨਸ਼ੇ ਨੂੰ ਤਾਂ ਹੁਣ ਐਡਾ ਵੱਡਾ ਰਿਐਕਸ਼ਨ ਕਰਾਂਗੇ ਕਿ ਨਸ਼ਾ ਜਿਹੜਾ ਉਸ ਨੂੰ ਜੜ੍ਹੋਂ ਪੁੱਟ ਕੇ ਸੁੱਟ ਦਿਆਂਗੇ। 2.5 ਸਾਲ ਦਾ ਸਮਾਂ ਹੋ ਚੁੱਕਿਆ ਤਕਰੀਬਨ, ਅੱਧੀ ਟਰਮ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਖਤਮ ਹੋ ਚੁੱਕੀ ਆ, ਪਰ ਨਸ਼ੇ ਦੇ ਕੀ ਹਾਲਾਤ ਨੇ? ਕੋਈ ਦਿਨ ਨਹੀਂ ਜਾਂਦਾ ਜਦੋਂ ਓਵਰਡੋਜ਼ ਨਾਲ ਸਾਡੇ ਬੱਚੇ, ਲੜਕੀਆਂ ਓਵਰਡੋਜ਼ ਨਾਲ ਟੀਕੇ ਲਾ ਲਾ ਕੇ ਨਹੀਂ ਮਰ ਜਾਂਦੀਆਂ। ਆ ਕੱਲ੍ਹ ਜਦੋਂ ਗੱਲ ਕਰ ਰਹੇ ਸੀ, ਮੈਨੂੰ ਕੁਦਰਤੀ ਕਿਸੇ ਨੇ ਵੀਡੀਓ ਭੇਜੀ, ਇੱਕ ਡਾਕਟਰ ਗਿੱਲ ਨੇ, ਆ ਵੀਡੀਓ ਦੇਖੋ ਤੁਸੀਂ ਜ਼ਰਾ। ਡਾਕਟਰ ਗਿੱਲ ਨੇ, ਗਿੱਲ ਹਸਪੀਟਲ ਹੈ ਮੋਰਿੰਡਾ ਰੋਡ, ਮੋਰਿੰਡੇ।
ਸਪੀਕਰ the on ਕਰਨਾ। ਠਹਿਰ ਜਾ।
ਮੈਂ ਤੁਹਾਡਾ ਆਪਣਾ ਗਿੱਲ, ਮੈਂ ਗਿੱਲ ਹਸਪੀਟਲ Bypass ਤੇ ਪ੍ਰੈਕਟਿਸ ਕਰਦਾ, MD medicine.
ਥੋੜ੍ਹੀ ਜਿਹੀ ਅੱਗੇ ਕਰ ਦੇ forward।
ਮੇਰੇ ਕੋਲ ਕੱਲ੍ਹ ਇੱਕ ਬਹੁਤ
ਹਾਂ।
ਉਸ ਦੇ ਪੈਰਾਂ ਦੀ, ਲੱਤਾਂ ਦੀ ਇਹ ਹਾਲਤ ਹੋ ਚੁੱਕੀ ਹੈ, ਮੋਗੇ ਬਣ ਚੁੱਕੇ ਹੈ।
ਉਹ ਤੋਂ ਚਲੇ ਗਿਆ ਸਕਰੀਨ ਤੋਂ।
ਇਹ ਬਹੁਤ ਜ਼ਿਆਦਾ ਇਨਫੈਕਟਡ ਹੈ। Hepatitis B, D, hepatitis C, HIV ਦਾ ਚੈੱਕ ਕਰਿਆ ਗਿਆ, ਜਿਹਦੇ 'ਚ ਇਹਦਾ ਕਾਲਾ ਪੀਲੀਆ ਪੋਜ਼ਿਟਿਵ ਆਇਆ, ਜਿਹਦੀ ਇਹਨੂੰ ਆਪਾਂ ਸਰਕਾਰ ਤੋਂ ਦਵਾਈ ਸ਼ੁਰੂ ਕਰਾਵਾਂਗੇ। ਪਰ ਹੌਲੀ ਹੌਲੀ ਮੈਂ ਇਹ ਚਾਹੁੰਦਾ ਵੀ ਸਾਡੀ ਜਿਹੜੀ ਪਨੀਰੀ ਹੁਣ ਪੁੱਠੇ ਪਾਸੇ ਪਈ ਹੋਈ ਹੈ, ਉਹ ਹੁਣ ਸੁਧਰ ਜਾਵੇ, ਵਾਪਸ ਆ ਜਾਵੇ, ਕਿਉਂਕਿ ਹੁਣ ਸਾਡੇ ਕੋਲ ਕੋਈ ਇਲਾਜ ਨਹੀਂ ਰਿਹਾ। ਇੰਨੇ ਜ਼ਿਆਦਾ
ਤੁਸੀਂ ਸੁਣ ਲਿਆ ਕਿ ਇੱਕ ਡਾਕਟਰ ਗਿੱਲ ਮੋਰਿੰਡਾ ਹਸਪੀਟਲ ਆ, ਉੱਥੇ ਤੁਸੀਂ ਦੇਖ ਲਿਆ ਕਿ ਕਿੱਦਾਂ ਛਲਨੀ ਕੀਤਾ ਹੋਇਆ ਸਾਰਾ ਬਦਨ ਉਸ ਨੌਜਵਾਨ ਦਾ, ਚਿੱਟੇ ਦੇ ਟੀਕੇ ਲਾ ਲਾ ਕੇ। ਇਹ ਸਾਰੇ ਪੰਜਾਬ ਦੀ ਦਾਸਤਾਨ ਆ। ਪਿੰਡਾਂ ਦੇ ਵਿੱਚ ਲੋਕੀ ਆਪਣੇ ਬੱਚਿਆਂ ਨੂੰ ਇੰਨੇ ਅਨਸੇਫ ਮਹਿਸੂਸ ਕਰਦੇ ਕਿ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਭੱਜ ਰਹੇ ਨੇ। ਜਿਹੜਾ ਰਿਵਰਸ ਮਾਈਗ੍ਰੇਸ਼ਨ ਦਾ ਬਿਆਨ ਦੇ ਰਿਹਾ, ਝੂਠਾ ਸਰਾਸਰ। ਰਿਵਰਸ ਮਾਈਗ੍ਰੇਸ਼ਨ ਇਸ ਕਰਕੇ ਥੋੜ੍ਹੀ ਜਿਹੀ ਰੁਕੀ ਆ ਕਿਉਂਕਿ ਕੈਨੇਡਾ ਤੇ ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ੇ ਵਗੈਰਾ ਜਿਹੜੇ ਨੇ ਉਹ ਬੰਦ ਕਰ ਦਿੱਤੇ ਨੇ, 50% ਉਹਨਾਂ ਨੇ ਬੈਨ ਲਾ ਦਿੱਤਾ ਬਿਲਕੁਲ। ਇਸ ਕਰਕੇ ਸਾਡੇ ਬੱਚਿਆਂ ਦੇ ਕੋਲ ਹੁਣ ਕੋਈ ਰਾਹ ਨਹੀਂਗਾ ਤੇ ਉਹ ਹਾਇਰ ਐਜੂਕੇਸ਼ਨ ਵਿੱਚ, ਕਾਲਜਸ ਵਿੱਚ ਜਾ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਇਹ ਕੋਈ ਰਿਵਰਸ ਮਾਈਗ੍ਰੇਸ਼ਨ ਨਹੀਂ ਹੋਈ। ਹਰ ਗੱਲ ਦਾ ਝੂਠ ਬੋਲਣਾ, ਹਰ ਗੱਲ ਦਾ ਦੂਜਿਆਂ ਦਾ ਮਜ਼ਾਕ ਉਡਾਉਣਾ, ਦੂਜਿਆਂ ਨੂੰ ਟਿੱਚਰਾਂ ਕਰਨੀਆਂ, ਕਿਸੇ ਨੂੰ ਕਨਵੈਂਟੇਰੀਅਨ ਕਹਿਣਾ, ਕਨਵੈਂਟੇਰੀਅਨ, ਅਸੀਂ ਸਰਕਾਰੀਅਨ। ਬੜਾ ਹੀ ਵੱਡਾ ਫੈਸਲਾ ਹੁੰਦਾ ਜਦੋਂ ਆਪਾਂ ਫੈਸਲਾ ਕਰਨਾ ਕਿ ਅਸੀਂ ਅੱਜ ਸਕੂਲ ਜਾਣਾ ਕਿ ਨਹੀਂ ਜਾਣਾ। ਆਹ ਤੁਹਾਡਾ ਲੈਵਲ ਹੈ ਯਾਰ ਚੀਫ ਮਿਨਿਸਟਰ ਦਾ। ਬੜੇ ਅਫਸੋਸ ਤੇ ਬੜੇ ਦੁੱਖ ਦੀ ਗੱਲ ਆ ਕਿ ਸਾਡਾ ਪੰਜਾਬ ਜਿਹੜਾ ਇੱਕ ਨੰਬਰ 1 ਸਟੇਟ ਸੀ ਇਸ ਦੇਸ਼ ਦੀ, ਠੀਕ ਹੈ, ਮਗਰਲੀਆਂ ਪਾਰਟੀਆਂ ਨੇ ਅਗਰ ਉਹਦੇ ਵਿੱਚ ਕੋਈ ਗਿਰਾਵਟ ਲੈ ਕੇ ਆਏ ਤਾਂ ਤੁਸੀਂ ਤਾਂ ਗਿਰਾਵਟ ਨੂੰ ਠੀਕ ਕਰਨਾ ਸੀਗਾ। ਤੁਸੀਂ ਤਾਂ 3.5 ਲੱਖ ਕਰੋੜ ਰੁਪਏ ਦੇ ਕਰਜ਼ੇ ਤੇ ਪਹੁੰਚਾਤਾ ਉਹਨੂੰ, 70,000 ਕਰੋੜ ਰੁਪਏ ਕਰਜ਼ਾ ਚੱਕ ਦਿੱਤਾ ਵਾ। 24,000 ਕਰੋੜ ਰੁਪਇਆ ਤੁਹਾਡਾ ਬਿੱਲ ਆ ਜਿਹੜਾ PSPCL ਦਾ ਸਬਸਿਡੀ ਦਾ ਬਿੱਲ ਆ, ਮੁਫਤ ਜਿਹੜੀ ਬਿਜਲੀ ਵਗੈਰਾ ਵਗੈਰਾ ਜਾ ਰਹੀ, 24,000 ਕਰੋੜ ਰੁਪਇਆ, 31-32 ਹਜ਼ਾਰ ਕਰੋੜ ਰੁਪਇਆ ਤੁਸੀਂ ਵਿਆਜ ਭਰ ਰਹੇ ਹੋ। ਆ 700 ਕਰੋੜ ਰੁਪਇਆ ਚੰਦ ਦਿਨ ਪਹਿਲਾਂ ਤੁਸੀਂ ਨਵਾਂ ਕਰਜ਼ਾ ਚੱਕਿਆ, 2500 ਕਰੋੜ ਰੁਪਇਆ ਤੁਸੀਂ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਦੌਰਾਨ ਚੱਕਿਆ, ਫਿਰ ਵੀ ਤੁਸੀਂ ਕਹੀ ਜਾਂਦੇ ਕਿ ਖਜ਼ਾਨਾ ਭਰਿਆ ਪਿਆ ਜੀ, ਗੱਲ ਹੀ ਕੋਈ ਨਹੀਂ ਕਿ ਅਸੀਂ ਤਾਂ ਬਿਲਕੁਲ। ਔਰ ਤੁਸੀਂ ਤਨਖਾਹਾਂ ਦੇ ਨਹੀਂ ਸਕ ਰਹੇ, ਤੁਸੀਂ TADA ਦੇ ਨਹੀਂ ਸਕ ਰਹੇ, ਤੁਸੀਂ ਜਿਹੜਾ ਸੱਤਵੇਂ ਪੇ ਕਮਿਸ਼ਨ ਦਾ ਜਿਹੜਾ ਸੀਗਾ ਪੈਕੇਜ ਲਾਗੂ ਕਰਨਾ ਸੀਗਾ, ਖਾਸ ਤੌਰ ਤੇ ਜਿਹੜੇ ਕਾਲਜਸ ਨੇ, ਅਫੀਲੀਏਟਡ ਕਾਲਜਸ ਵਗੈਰਾ, ਕਿਸੇ ਨੂੰ ਤੁਸੀਂ ਦੇ ਨਹੀਂ ਸਕੇ ਹੈਗੇ। ਫਿਰ ਵੀ ਤੁਸੀਂ ਕਹੀ ਜਾਂਦੇ ਖਜ਼ਾਨਾ ਵੀ ਸਾਰਾ ਕੁਝ ਬੜਾ ਅੱਛਾ ਚੱਲ ਰਿਹਾ ਜੀ, ਬੜਾ ਹੀ ਸ਼ਾਨਦਾਰ ਮਾਹੌਲ ਹੈ। ਅਗਰ ਸ਼ਾਨਦਾਰ ਮਾਹੌਲ ਹੈ ਤੇ ਆਹ ਦੇਖੋ ਤੁਸੀਂ ਬੱਚਿਆਂ ਦੇ ਨਾਲ ਤੁਸੀਂ ਕੀ ਖਿਲਵਾੜ ਕਰ ਰਹੇ ਹੋ। ਆਹ SC scholarship ਹੈ ਬੱਚਿਆਂ ਦੀ, ਜਿਹੜੇ ਐਸਸੀ ਸਕਾਲਰਸ਼ਿਪ ਦੇ ਮੁੱਦੇ ਤੇ ਤੁਸੀਂ ਕਾਂਗਰਸ ਨੂੰ ਲਗਾਤਾਰ ਭੰਡਦੇ ਸੀ, ਇਹ ਕੀ ਕਹਿੰਦੀ ਆ? Centre withholds 930 crore under SC scholarship plan, wants state to release 250 crore first. 933 crore ਰੁਪਇਆ ਕੇਂਦਰ ਸਰਕਾਰ ਨੇ ਇਸ ਕਰਕੇ ਰੋਕਿਆ SC scholarship scheduled caste students ਦਾ, ਕਿਉਂਕਿ 250 ਕਰੋੜ ਰੁਪਇਆ ਪੰਜਾਬ ਸਰਕਾਰ ਆਪਣਾ ਉਹਦੇ ਚ ਯੋਗਦਾਨ ਨਹੀਂ ਪਾ ਸਕੀ। ਇਹਦਾ ਕਿਹਦੇ ਤੇ ਇਫੈਕਟ ਪਊਗਾ? ਸਿੱਧਾ ਸਿੱਧਾ ਗਰੀਬ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਇਫੈਕਟ ਪਊਗਾ। ਇਹ ਅਖੌਤੀ ਜਿਹੜਾ ਇਹਨਾਂ ਦਾ ਐਜੂਕੇਸ਼ਨ ਦਾ ਮਾਡਲ ਹੈ। ਇਸੇ ਹੀ ਐਜੂਕੇਸ਼ਨ ਮਾਡਲ ਦੇ ਵਿੱਚ ਅੱਗੇ ਤੁਸੀਂ ਪੜ੍ਹੋ, ਆਹ ਜਿਹੜੇ ਸਾਡੇ ਬਹੁਤ ਬਿਹਤਰੀਨ ਅੱਠ, ਐਸਸੀਡੀ ਗਵਰਨਮੈਂਟ ਕਾਲਜ ਲੁਧਿਆਣਾ, ਜਿਹੜਾ ਬੱਚਿਆਂ ਦੇ ਮੁੰਡਿਆਂ ਦਾ ਵਾ, Government College Mohindra College Patiala, Government College for Girls Patiala, SR Government College for Women Amritsar, Government College Mohali, Government College Malerkotla, Government College Hoshiarpur. ਤੁਸੀਂ ਨਵਾਂ ਤਾਂ ਕੀ ਬਣਾਉਣਾ ਸੀ ਯਾਰੋ? ਤੁਸੀਂ ਜਿਹੜੇ ਚੱਲਦੇ ਸਰਕਾਰੀ ਕਾਲਜ ਨੇ, ਤੁਸੀਂ ਉਹਨਾਂ ਨੂੰ ਵੀ ਪ੍ਰਾਈਵੇਟਾਈਜ਼ ਕਰ ਦੇਣ ਲੱਗੇ ਆ। ਇਹ ਜਿਹੜਾ ਯੂਜੀਸੀ ਦਾ ਆਟੋਨਮੀ ਦਾ ਤੁਸੀਂ ਬਹਾਨਾ ਬਣਾ ਰਹੇ, ਇਹ ਲੋਕਾਂ ਦੇ ਕਚਹਿਰੀ ਵਿੱਚ ਆਣ ਕੇ ਇਸ ਨੂੰ ਅੱਛੇ ਤਰੀਕੇ ਨਾਲ ਕਲੈਰੀਫਾਈ ਕਰੋ ਕਿ ਤੁਸੀਂ ਪ੍ਰਾਈਵੇਟਾਈਜ਼ ਕਾਲਜਸ ਕਰ ਰਹੇ ਕਿ ਨਹੀਂ ਕਰ ਰਹੇ। ਤੇ ਆਹ ਲਓ ਤੁਸੀਂ ਇੱਕ ਜਿਹੜਾ ਇਹਨਾਂ ਦਾ ਹੈਲਥ ਦਾ ਵੀ ਮਾਡਲ ਚੱਕ ਲਓ ਜੀ। ਆਹ ਇਹਨਾਂ ਦੀ ਜਿਹੜੀ ਹਉਮੈ ਹੈ ਨਾ, ਕੇਜਰੀਵਾਲ ਸਾਹਿਬ ਦੀ ਤੇ ਭਗਵੰਤ ਮਾਨ ਦੀ ਹਉਮੈ, ਉਹਨੂੰ ਪੱਠੇ ਪਾਉਣ ਵਾਸਤੇ ਕਿੰਨਾ ਨੁਕਸਾਨ ਕਰਾ ਰਹੇ ਨੇ। ਆਹ ਤੁਸੀਂ ਦੇਖੋ, ਆਮ ਆਦਮੀ ਸਿਰਫ ਨਾਮ ਰੱਖਣ ਦੇ ਵਾਸਤੇ, ਆਪਣੀ ਹਉਮੈ ਨੂੰ ਪੱਠੇ ਪਾਉਣ ਵਾਸਤੇ 933 ਕਰੋੜ ਰੁਪਈਆ ਗਵਰਨਮੈਂਟ ਆਫ ਇੰਡੀਆ ਨੇ ਇਹਨਾਂ ਦਾ ਹੋਲਡ ਕਰ ਲਿਆ ਕਿ ਅਸੀਂ ਤੁਹਾਨੂੰ ਪੈਸਾ ਨਹੀਂ ਦੇਣਾ, ਕਿਉਂਕਿ ਜਿਹੜੀ ਸਾਰੇ ਦੇਸ਼ ਵਿੱਚ ਜਿਹੜਾ ਨਾਮ ਪ੍ਰਚਲਿਤ ਹੈ, ਚਾਹੇ ਉਹ ਵੈਲਨੈਸ ਸੈਂਟਰਸ ਨੇ ਜਾਂ ਜੋ ਵੀ ਉਹਨਾਂ ਨੇ ਭਾਰਤ ਵਗੈਰਾ ਵਗੈਰਾ ਨਾਮ ਰੱਖਿਆ, ਤੁਸੀਂ ਉਹ ਨਾਮ ਰੱਖੋਗੇ, ਬੋਰਡ ਸਾਰੇ ਲਾਓਗੇ ਤੇ ਤੁਹਾਨੂੰ ਅਸੀਂ ਪੈਸੇ ਦਿਆਂਗੇ। 933 ਕਰੋੜ ਰੁਪਈਆ ਜਿਹੜਾ ਵਾ, ਉਹ ਗਰੀਬਾਂ ਦੇ ਇਲਾਜ ਦਾ ਪੈਸਾ ਇਸ ਕਰਕੇ ਰੋਕਿਆ ਹੋਇਆ ਕਿਉਂਕਿ ਸਾਡਾ ਆਮ ਆਦਮੀ ਪਾਰਟੀ ਦਾ ਫੱਟਾ ਲੱਗਣਾ ਚਾਹੀਦਾ, ਕੇਜਰੀਵਾਲ ਦਾ ਨਾਮ ਆਉਣਾ ਚਾਹੀਦਾ, ਭਗਵੰਤ ਦੀ ਫੋਟੋ ਆਉਣੀ ਚਾਹੀਦੀ, ਕੇਜਰੀਵਾਲ ਦੀ ਫੋਟੋ ਆਉਣੀ, ਜਿਹੜੇ ਦੂਜਿਆਂ ਨੂੰ ਸਦਾ ਟਿੱਚਰਾਂ ਕਰਦੇ ਸੀਗੇ। ਇਸ ਲਈ ਮੇਰੇ ਸਤਿਕਾਰਯੋਗ ਪੰਜਾਬੀ ਵੀਰੋ ਤੇ ਭੈਣੋ ਤੇ ਭਰਾਓ, ਠੀਕ ਹੈ, ਤੁਸੀਂ ਲੋਕ ਸਭਾ ਦੇ ਵਿੱਚ ਇਹਨਾਂ ਨੂੰ ਪੂਰਾ ਅੱਛੇ ਤਰੀਕੇ ਨਾਲ ਸ਼ੀਸ਼ਾ ਦਿਖਾ ਦਿੱਤਾ, ਪਰੰਤੂ ਯਾਦ ਰਹੇ, ਜਦੋਂ ਤੁਸੀਂ ਛੋਟੀਆਂ-ਛੋਟੀਆਂ ਇਲੈਕਸ਼ਨਾਂ ਵਿੱਚ ਜਿਹੜੀਆਂ ਜਿਮਨੀ ਚੋਣਾਂ ਨੇ, ਇਹਨਾਂ ਨੂੰ ਮੁੜ ਵੋਟ ਪਾਉਂਦੇ ਹੋ, ਤਾਂ ਇੱਕ ਬੋਗਸ ਤਸਵੀਰ ਸਾਰੇ ਦੇਸ਼ ਵਿੱਚ ਭੇਜ ਰਹੇ ਹੋ। ਜਲੰਧਰ ਵੈਸਟ, ਜਿੱਥੇ 4 ਜੂਨ ਨੂੰ ਮਹਿਜ਼ 15,000 ਵੋਟ ਪਈ ਆਮ ਆਦਮੀ ਪਾਰਟੀ ਨੂੰ, ਜ਼ਮਾਨਤ ਜ਼ਬਤ ਹੋਈ ਤੇ ਸਾਰੀ ਸਰਕਾਰ ਦਾ ਅਮਲਾ ਬਹਿ ਗਿਆ ਉੱਥੇ ਆਣ ਕੇ। ਤੇ ਮੇਰੇ ਖਿਆਲ 40 ਦਿਨਾਂ 'ਚ 13 ਜੁਲਾਈ ਨੂੰ ਉੱਥੇ ਲਗਭਗ 60,000 ਵੋਟ ਨਿਕਲਦੀ ਹੈ। ਇਹਦੇ 'ਚ ਫਿਰ ਆਪਾਂ ਜ਼ਿੰਮੇਵਾਰ ਬਣ ਗਏ ਨਾ ਕਿ ਆਪਾਂ ਮਾੜੇ ਬੰਦਿਆਂ ਨੂੰ, ਜਿਹੜੀ ਮਾੜੀਆਂ ਸਰਕਾਰਾਂ ਨੇ, ਜਿਹੜੀਆਂ ਝੂਠ ਬੋਲਦੀਆਂ ਨੇ, ਸ਼ਰਾਬ ਪਿਲਾਉਂਦੀਆਂ ਨੇ, ਪੈਸੇ ਵੰਡਦੀਆਂ ਨੇ, ਧਮਕਾਉਂਦੀਆਂ ਨੇ, ਡਰਾਉਂਦੀਆਂ ਨੇ, ਪਰਚੇ ਦਰਜ ਕਰਦੀਆਂ ਨੇ, ਅਸੀਂ ਉਹਨਾਂ ਨੂੰ ਦੁਬਾਰਾ। ਹੁਣ ਤੁਹਾਡੀਆਂ ਚਾਰ ਜਿਮਨੀ ਚੋਣਾਂ ਫਿਰ ਆ ਰਹੀਆਂ ਪੰਜਾਬ ਦੇ ਵਿੱਚ, ਸ਼ਾਇਦ ਪੰਜਵੀਂ ਵੀ ਆਉਣੀ ਪੈਣੀ, ਕਿਉਂਕਿ ਕੱਲ੍ਹ ਇੱਕ ਅਕਾਲੀ ਦਲ ਦਾ ਐਮਐਲਏ ਵੀ ਤੋੜ ਰਿਹਾ। ਵੀ ਤੁਹਾਡੇ ਕੋਲ 92 ਐਮਐਲਏ ਆ, ਤੁਸੀਂ 92 ਨਾਲ ਸੰਤੁਸ਼ਟ ਨਹੀਂ ਗੇ। ਤੁਸੀਂ ਅਕਾਲੀ ਦਲ ਦਾ ਇੱਕ ਐਮਐਲਏ ਹੋਰ ਤੋੜ ਕੇ ਇੱਕ ਅਨਵਾਂਟਡ ਜਿਮਨੀ ਚੋਣ ਦਾ ਖਰਚਾ ਪੰਜਾਬ ਦੇ ਸਿਰ ਦੇ ਉੱਤੇ ਹੋਰ ਤੁਸੀਂ ਪਾਓਗੇ। ਪੰਜ ਜਿਮਨੀ ਚੋਣਾਂ ਦਾ ਖਰਚਾ ਪੰਜਾਬ ਦੇ ਲੋਕਾਂ ਤੇ, ਜਿਹੜਾ ਪੰਜਾਬ ਆਲਰੇਡੀ ਕਰਜ਼ੇ 'ਚ ਡੁੱਬਿਆ ਪਿਆ ਵਾ। ਇਸ ਲਈ ਮੈਂ ਤਾਂ ਸਿਰਫ ਲੋਕਾਂ ਨੂੰ ਅਪੀਲ ਕਰਨ ਆਇਆ ਵਾਂ ਕਿ ਮੇਰਾ ਖਿਆਲ ਹੈ 2.5 ਸਾਲ ਵਿੱਚ ਇਹਨਾਂ ਦਾ ਚਿਹਰਾ ਤੁਸੀਂ ਅੱਛੇ ਤਰੀਕੇ ਨਾਲ ਪਹਿਚਾਨ ਲਿਆ ਵਾ। ਇਹਨਾਂ ਦੇ ਜਿਹੜੇ ਅਖੌਤੀ ਐਮਐਲਏਜ਼ ਨੇ, ਕਿਸੇ ਨੇ ਕੋਈ ਗੈਰ ਕਾਨੂੰਨੀ ਮਾਈਨਿੰਗ ਕਰ ਰਿਹਾ, ਕੋਈ ਨੌਜਵਾਨ ਬੱਚਿਆਂ ਦਾ ਸ਼ੋਸ਼ਣ ਕਰ ਰਿਹਾ, ਕੋਈ ਨੰਗਾ ਘੁੰਮ ਰਿਹਾ ਵਾ, ਕੋਈ ਕੋਠੀਆਂ ਤੇ ਐਨਆਰਆਈਜ਼ ਦੇ ਕਬਜ਼ਾ ਕਰ ਰਿਹਾ ਵਾ, ਕੋਈ ਜਿੱਥੇ ਕਿਸੇ ਦਾ ਦਾਅ ਲੱਗਦਾ ਵਾ, ਸਾਰੇ ਕਰਪਟ ਐਡੇ। ਸਾਡੇ ਭੁਲੱਥ ਦੀ ਤੁਸੀਂ ਗੱਲਾਂ ਹੀ ਛੱਡ ਦਿਓ, ਤਹਿਸੀਲਾਂ ਵਿੱਚ, ਥਾਣਿਆਂ ਵਿੱਚ, ਔਰ ਇਕੱਲਾ ਭੁਲੱਥ ਨਹੀਂ, ਇਹ ਸਾਰੇ ਪੰਜਾਬ ਦੀ ਇਸ ਵਕਤ ਤਸਵੀਰ ਆ। ਜਿਹੜਾ ਕਹਿੰਦਾ ਸੀ ਨਾ ਕਿ ਕਰਪਸ਼ਨ ਫ੍ਰੀ ਮੈਂ ਸਟੇਟ ਦਊਂਗਾ, ਇਹਦੇ ਨਾਲੋਂ ਜ਼ਿਆਦਾ ਕਰਪਸ਼ਨ ਨਹੀਂ ਗੀ ਜਿਹੜੀਆਂ ਇਹਨਾਂ ਨੇ ਰਿਕਾਰਡ ਮਗਰਲੀਆਂ ਸਰਕਾਰਾਂ ਦਾ। ਜਿਹੜਾ ਬਦਲਾਅ ਬਦਲਾਅ ਕਰਦੇ, ਇਹਨਾਂ ਦਾ ਸਾਰਾ ਬਦਲਾਅ ਪੁੱਠਾ ਹੈ, ਸਾਰਾ ਬਦਲਾਅ ਨੈਗੇਟਿਵ ਹੈ, ਸਾਰਾ ਬਦਲਾਅ ਮਾੜੇ ਪਾਸੇ ਰੁਝਾਨ ਲੈ ਕੇ ਜਾਂਦਾ। ਕੋਈ ਮੋਰੈਲਿਟੀ, ਐਥਿਕਸ ਅਪਹੋਲਡ ਨਹੀਂ ਕੀਤੀ। ਕਦੀ ਦੇਖਿਆ ਸੀ ਇਸ ਆਜ਼ਾਦ ਭਾਰਤ ਵਿੱਚ ਕਿ ਮੁੱਖ ਮੰਤਰੀ ਤੇ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਹੋ ਜਾਵੇ ਦਿੱਲੀ ਤੇ ਉਹ ਚੀਫ ਮਿਨਿਸਟਰ ਦਾ ਅਹੁਦਾ ਨਾ ਛੱਡੇ? ਆ ਹੁਣੇ ਥੋੜੀ ਦੇਰ ਪਹਿਲਾਂ ਝਾਰਖੰਡ ਦੇ ਜਿਹੜਾ ਸ਼ਾਇਦ ਮਿਸਟਰ ਸੋਰੇਨ ਸੀਗੇ, ਜਦੋਂ ਈਡੀ ਨੇ ਉਹਨੂੰ ਅਰੈਸਟ ਕੀਤਾ, ਉਹ ਜੇਲ੍ਹ ਜਾਣ ਤੋਂ ਪਹਿਲਾਂ ਅਸਤੀਫਾ ਦੇ ਕੇ ਗਿਆ, ਜੇਲ੍ਹ ਗਿਆ, ਜੇਲ੍ਹ ਆਣ ਕੇ ਵਾਪਸ ਆਪਣੀ ਸਾਰੀ ਪਾਰਟੀ ਇਕੱਠੀ ਕੀਤੀ ਤੇ ਦੁਬਾਰਾ ਚੀਫ ਮਿਨਿਸਟਰ ਦੀ ਸਹੁੰ ਚੱਕੀ। ਕੀ ਕੇਜਰੀਵਾਲ ਸਾਹਿਬ ਨੂੰ ਆਪਣੇ ਐਮਐਲਏਸ ਤੇ ਭਰੋਸਾ ਨਹੀਂਗਾ ਕਿ ਜੇ ਮੈਂ ਇੱਕ ਵਾਰੀ ਅਹੁਦਾ ਛੱਡ ਦਿੱਤਾ ਤੇ ਮੁੜ ਕੇ ਮੈਨੂੰ ਦਿੱਲੀ ਦਾ ਚੀਫ ਮਿਨਿਸਟਰ ਨਹੀਂ ਬਣਾਉਣਗੇ? ਪਹਿਲਾ ਉਦਾਹਰਨ ਹੈ ਭਾਰਤ ਦੇ ਆਜ਼ਾਦੀ ਦੇ 78 ਸਾਲ ਦੇ ਇਤਿਹਾਸ ਵਿੱਚ ਕਿ ਚੀਫ ਮਿਨਿਸਟਰ ਜੇਲ੍ਹ ਵਿੱਚ ਬੈਠਾ ਚੀਫ ਮਿਨਿਸਟਰ ਬੈਠਾ ਵਾ ਔਰ ਕੋਈ ਚਿੱਠੀ ਲਿਖ ਨਹੀਂ ਸਕਦਾ। ਉਹਨੇ ਕੱਲ੍ਹ ਪਰਸੋਂ ਇੱਕ ਚਿੱਠੀ ਲਿਖੀ ਸੀਗੀ ਕਿ ਅਸੀਂ ਇੰਡੀਪੈਂਡੈਂਸ ਡੇ ਦੇ ਵਿੱਚ ਉਹਨਾਂ ਦੀ ਕੋਈ ਹੈਗੀ ਜਿਹੜੀ ਮਿਨਿਸਟਰ ਅਤੀਸ਼ੀ ਨੂੰ ਅਧਿਕਾਰ ਦਿੱਤਾ ਜਾਵੇ। ਉਹ ਜੇਲ੍ਹ ਵਾਲਿਆਂ ਨੇ ਰੋਕ ਲਈ ਕਿ ਤੇਰੀ ਕੋਈ ਕਮਿਊਨੀਕੇਸ਼ਨ, ਬਤੌਰ ਚੀਫ ਮਿਨਿਸਟਰ ਤੁਸੀਂ ਜੇਲ੍ਹ ਵਿੱਚੋਂ ਕੋਈ ਕਮਿਊਨੀਕੇਸ਼ਨ ਨਹੀਂ ਕਰ ਸਕਦੇ, ਇਹ ਤਾਂ ਅੰਡਰਸਟੂਡ ਹੀ ਹੈ। ਪਰ ਉਹ ਕਹਿੰਦਾ ਮੈਂ ਚੀਫ ਮਿਨਿਸਟਰ ਦਾ ਅਹੁਦਾ ਨਹੀਂ ਛੱਡਣਾ। ਮਤਲਬ ਇਹ ਬਦਲਾਅ ਪਹਿਲੀ ਵਾਰੀ ਅਸੀਂ ਇਸ ਦੇਸ਼ ਦੀ ਜਿਹੜੀ ਪੋਲਿਟਿਕਸ ਵਿੱਚ ਦੇਖਿਆ। ਇਸ ਕਰਕੇ ਮੇਰੀ ਸਭ ਨੂੰ ਬੜੀ ਨਿਮਰਤਾ ਦੇ ਨਾਲ ਅਪੀਲ ਆ, ਠੀਕ ਹੈ, ਮੰਨ ਲਿਆ ਕਿ ਸਰਕਾਰ ਨੇ ਆਪਾਂ ਕੰਮ ਲੈਣੇ ਨੇ, ਜੋ ਵੀ ਤੁਸੀਂ ਕਰਨਾ ਵਾ, ਪਰ ਜਦੋਂ ਤੁਹਾਡਾ ਵੋਟ ਪਾਉਣ ਦਾ ਸਮਾਂ ਆਉਂਦਾ ਵਾ, ਉਦੋਂ ਵੋਟ ਅਕਲਮੰਦੀ ਨਾਲ ਪਾਉਣੀ ਆ। ਆਹ ਤੁਸੀਂ ਪੰਚਾਇਤ ਦੀਆਂ ਇਲੈਕਸ਼ਨਾਂ ਦੇਖ ਲਓ, ਪਿਛਲਾ ਹੁਣ ਲਗਭਗ ਦਸੰਬਰ 2023 ਦੀ ਵਾਰਡਬੰਦੀ ਕਰਕੇ ਗੁਪਤ ਰੱਖੀ ਹੋਈ ਆ, ਕਿਸੇ ਨੂੰ ਨਹੀਂ ਦਿਖਾ ਰਹੇ। ਇਹ ਲਿਸਟਾਂ ਕਿਤੇ ਲਾਈਆਂ ਨਹੀਂ ਚੰਗੀ ਤਰ੍ਹਾਂ ਡਿਸਪਲੇ, ਤੇ ਲੋਕੀ ਫਿਰ ਆਬਜੈਕਸ਼ਨ ਕੀ ਕਰਦੇ? ਪਤਾ ਕਿੱਦਾਂ ਲੱਗੂ ਕਿਹੜੇ ਵਾਰਡ ਚੋਂ ਚੱਕ ਕੇ ਵੋਟ ਕਿੱਧਰ ਪਾਤੀ ਆ, ਕਿਹੜਾ ਵਾਰਡ ਤੋੜਿਆ, ਕਿਹਨੂੰ ਕਿੱਧਰ ਕੀਤਾ? ਮਤਲਬ ਤੁਸੀਂ ਇੰਨੇ ਡਰਦੇ ਹੋ ਲੋਕਾਂ ਤੋਂ ਕਿ ਜੇ ਅਸੀਂ ਆਹ ਵਾਰਡਬੰਦੀ ਦਿਖਾਤੀ ਤੇ ਲੋਕਾਂ ਨੇ ਸਾਨੂੰ ਜਿਹੜਾ ਹੈ ਇਲੈਕਸ਼ਨਾਂ ਜਿੱਤਣ ਨਹੀਂ ਦੇਣੀਆਂ। ਸਾਰਾ ਕੰਮ, ਵੋਟਰ ਸੂਚੀਆਂ ਗੁਪਤ ਨੇ। ਕੱਲ੍ਹ ਪਰਸੋਂ ਇਲੈਕਸ਼ਨ ਕਮਿਸ਼ਨ ਨੇ ਇੱਕ ਚਿੱਠੀ ਆਰਡਰ ਕੀਤੀ ਕਿ 20, 21 ਔਰ 22 ਤਰੀਕ ਨੂੰ ਤੁਸੀਂ ਜਿਹੜੀ ਵੋਟਰ ਸੂਚੀਆਂ ਦੀ ਸੁਧਾਈ ਦਾ ਕੰਮ ਕਰੋ। ਲੋਕੀ ਆਬਜੈਕਸ਼ਨ ਕਿੱਥੇ ਲਾਉਣਗੇ ਜੇ ਉਹਨਾਂ ਦੇ ਕੋਲ ਕੋਈ ਲਿਸਟਾਂ ਹੀ ਨਹੀਂ ਗੀਆਂ, ਜੇ ਉਹਨਾਂ ਕੋਲ ਵਾਰਡਬੰਦੀ ਨਹੀਂ ਹੈ ਉਸ ਇਲੈਕਸ਼ਨ ਦੀ? ਕੀ ਇਹ ਬਦਲਾਅ ਸੀ ਤੁਹਾਡਾ ਕਿ ਅਸੀਂ ਜਿਹੜੀਆਂ ਪੰਚਾਇਤ ਤੱਕ ਦੀਆਂ ਚੋਣਾਂ, ਉਹਦੇ ਤੇ ਅਸੀਂ ਕਬਜ਼ਾ ਕਰਨਾ ਵਾ, ਅਸੀਂ ਪੰਚਾਇਤ ਦੀਆਂ ਚੋਣਾਂ ਵੀ ਨਿਰਪੱਖ ਨਹੀਂ ਹੋਣ ਦੇਣੀਆਂ। ਇਸ ਕਰਕੇ ਮੇਰੀ ਸਮੂਹ ਪੰਜਾਬ ਦੇ ਲੋਕਾਂ ਨੂੰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਅਪੀਲ ਹੈ ਕਿ ਕਿਰਪਾ ਕਰਕੇ ਹਰ ਗੱਲ ਗੌਰ ਨਾਲ ਦੇਖੋ। ਇਹਨਾਂ ਦਾ ਐਜੂਕੇਸ਼ਨ ਮਾਡਲ ਅਖੌਤੀ ਆ, ਇਹਨਾਂ ਦਾ ਹੈਲਥ ਮਾਡਲ ਅਖੌਤੀ, ਇਹਨਾਂ ਦਾ ਭ੍ਰਿਸ਼ਟਾਚਾਰ ਦਾ ਮਾਡਲ, ਔਰ ਜੋ ਇਹਨਾਂ ਨੇ ਅਨਿਆਏ ਤੇ ਲੋਕਾਂ ਦੇ ਨਾਲ ਝੂਠੇ ਪਰਚੇ ਦਰਜ ਕਰਕੇ ਪੁਲਿਸ ਦਾ ਦੁਰਉਪਯੋਗ ਕੀਤਾ, ਤੌਬਾ ਮੇਰੀ, ਮੇਰਾ ਖਿਆਲ ਕਿਸੇ ਸਰਕਾਰ ਨੇ ਇਸ ਤਰ੍ਹਾਂ ਨਹੀਂ ਕੀਤਾ। ਇਹਨਾਂ ਤੋਂ ਹੁਸ਼ਿਆਰ ਰਹੋ, ਬਚੋ। ਤੇ ਭਗਵੰਤ ਨੂੰ ਮੈਂ ਫਿਰ ਅੰਤ ਵਿੱਚ ਕਹਿਣਾ ਕਿ ਮੁਰਗੀ ਖਾਨਾ ਤਾਂ ਯਾਰ ਖੋਲ੍ਹਣਾ ਬਣਦਾ ਹੁਣ ਤੇਰਾ, ਇਹ ਤਾਂ ਬਣਦਾ ਹੁਣ। ਜਾਂ ਆਣ ਕੇ ਘੱਟੋ ਘੱਟ ਦੱਸ ਦੇ ਕਿ ਜਦੋਂ ਜਿਹੜੀ ਟਿੱਚਰ ਦੂਜਿਆਂ ਨੂੰ ਕੀਤੀ ਸੀਗੀ ਤੇ ਆਹ ਬੁਲਟ ਪ੍ਰੂਫ ਜੁਗਾੜ ਤੇ ਬੁਲਟ ਪ੍ਰੂਫ ਗੱਡੀਆਂ ਤੇ Z+ ਸਿਕਿਉਰਿਟੀਆਂ ਤੇ ਜਹਾਜ਼ ਤੇ ਹੈਲੀਕਾਪਟਰ, ਇਹਦਾ ਮਾਇਨੇ ਕੀ ਹੁੰਦਾ? ਬਸ ਇਸ ਗੱਲ ਦਾ ਜਵਾਬ ਪੰਜਾਬ ਦੇ ਲੋਕ ਤੇਰੇ ਤੋਂ ਜਾਣਨਾ ਚਾਹੁੰਦੇ ਨੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।